ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਕੀ ਹਾਲ ਚਾਲ ਆ ਸਾਰੇ ਕਿਸਾਨ ਵੀਰਾਂ ਦਾ? ਤੇ ਵੀਰੇ, ਅੱਜ ਆਪਣੇ ਖੇਤ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇੱਕ ਟੀਮ ਆਈ ਸੀ, ਜਿਹਦੇ ਵਿੱਚ ਡਾਕਟਰ ਸੁਖਜੀਤ ਕੌਰ, ਵਿਭਾਗ ਸਬਜ਼ੀ ਵਿਗਿਆਨ, ਤੇ ਡਾਕਟਰ ਅਨੁਪਮ ਸੇਖੋਂ, ਪਲਾਂਟ ਪੈਥੋਲੋਜੀ, ਤੇ ਸ਼੍ਰੀਮਾਨ ਹਰਕਮਲ ਸਿੰਘ ਜੀ, PhD ਵਿਦਿਆਰਥੀ, ਤੇ ਸ਼੍ਰੀਮਾਨ ਸੁਰੇਸ਼ ਪ੍ਰਮਾਣਿਕ, MSc ਵਿਦਿਆਰਥੀ। ਇਹ ਅੱਜ ਆਪਣੇ ਖੇਤ ਦਾ ਜਿਹੜਾ ਦੌਰਾ ਕਰਨ ਆਏ ਸੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ। ਤੇ ਇਹਨਾਂ ਨਾਲ ਅੱਜ ਆਪਾਂ ਜਾਣਕਾਰੀ ਜਿਹੜੀ ਸਾਂਝੀ ਕਰੀ ਆ ਵੀ ਜਿਹੜੀਆਂ ਜਿਹੜੀਆਂ ਆਪਾਂ ਸਬਜ਼ੀਆਂ ਲਾਉਂਦੇ ਆ ਤੇ ਉਹਨਾਂ ਦੇ ਵਿੱਚ ਕੀ ਕੀ ਜਿਹੜੀ ਪ੍ਰੋਬਲਮ ਆਉਂਦੀ ਆ, ਉਹ ਜਾਣਕਾਰੀ ਜਿਹੜੀ ਆਪਣੇ ਨਾਲ ਸਾਂਝੀ ਕਰਕੇ ਗਏ ਨੇ ਅੱਜ। ਤੇ ਉਹਨਾਂ ਦੀ ਜੇ ਕੋਈ ਬਿਮਾਰੀ ਆਉਂਦੀ ਆ, ਕੀ ਰੋਕਥਾਮ ਉਹਨਾਂ ਦੀ, ਕਿਹੜੀਆਂ ਕਿਹੜੀਆਂ ਆਪਾਂ ਉਹਦੇ ਵਿੱਚ ਦਵਾਈਆਂ ਨੇ ਜਿਹੜੀਆਂ ਵਰਤਣੀਆਂ ਨੇ, ਕਿਹੜੀ ਸਟੇਜ ਦੇ ਵਿੱਚ ਜਾ ਕੇ ਕਿੱਥੇ ਕੀ ਕੀ ਬਿਮਾਰੀ ਜਿਹੜੀ ਆਉਂਦੀ ਆ, ਉਹ ਸਾਰੀ ਜਾਣਕਾਰੀ ਅੱਜ ਆਪਣੇ ਨਾਲ ਸਾਂਝੀ ਕਰਕੇ ਗਏ ਨੇ। ਤੇ ਆਹ ਤੁਸੀਂ ਦੇਖ ਰਹੇ ਹੋ ਆਪਣੀ ਸ਼ਿਮਲਾ ਮਿਰਚ ਦੇ ਵਿੱਚ ਜਿਹੜਾ ਖੀਰਾ ਲੱਗਿਆ ਹੋਇਆ। ਆਹ ਦੇਖੋ, ਸਾਰੇ ਬੂਟੇ ਜਿਹੜੇ ਉਹ ਜੜ੍ਹਾਂ ਪੱਟ ਕੇ ਬੂਟਿਆਂ ਦੀਆਂ ਦੇਖ ਕੇ ਗਏ ਨੇ ਵੀ ਕੀ ਬਿਮਾਰੀ ਆ, ਕੀ ਉਹਨਾਂ ਦੀ ਰੋਕਥਾਮ ਆ। ਸਾਰੇ ਜਿਹੜੇ ਹਜੇ ਤੱਕ ਆਪਣੇ ਸਬਜ਼ੀਆਂ ਲੱਗੀਆਂ ਹੋਈਆਂ ਨੇ ਠੀਕ ਨੇ, ਕੋਈ ਪ੍ਰੋਬਲਮ ਜਿਹੜੀ ਉਹਨਾਂ ਨੂੰ ਨਹੀਂ ਹੈਗੀ। ਆਹ ਦੇਖੋ, ਆਪਣੀ ਸ਼ਿਮਲਾ ਮਿਰਚ ਦੇ ਵਿੱਚ ਜਿਹੜਾ ਖੀਰਾ ਲੱਗਿਆ ਹੋਇਆ ਵਿੱਚ, ਹਜੇ ਤੱਕ ਤਾਂ ਬਹੁਤ ਸੋਹਣਾ ਜਿਹੜਾ ਦੇਖੋ ਖੜ੍ਹਾ ਤੇ ਫਰੂਟ ਜਿਹੜਾ ਇਹਨੂੰ ਲੱਗਣਾ ਤਿਆਰ ਹੋ ਗਿਆ। ਆਹ ਫੁੱਲ ਦੇਖੋ, ਫਰੂਟ ਬਣਨਾ ਤਿਆਰ ਹੋ ਗਿਆ। ਸਾਫ਼ ਨੇ ਜਿਹੜੀਆਂ ਵੇਲਾਂ ਹਜੇ ਤੱਕ ਖੜ੍ਹੀਆਂ ਨੇ। ਤੇ ਆ ਵੀਰੇ ਆਪਣਾ ਲਸਣ ਆ ਜਿਹੜਾ ਮਲਚਿੰਗ ਸ਼ੀਟ ਦੇ ਉੱਪਰ ਲਾਇਆ ਹੋਇਆ ਆਪਾਂ ਨੇ, ਬਹੁਤ ਸੋਹਣਾ ਜਿਹੜਾ ਖੜ੍ਹਾ। ਤੇ ਬਾਕੀ ਜਿਹੜੇ ਵੀਰ, ਕਿਸਾਨ ਵੀਰ ਹਨਾ, ਆਪਣੀ ਵੀਡੀਓ ਦੇਖਦੇ ਆ, ਉਹਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਜਿਹੜੇ ਵੀਰ ਵੀਡੀਓ ਆਪਣੀ ਦੇਖਦੇ ਆ, ਉਹਨਾਂ ਦਾ ਬਹੁਤ ਧੰਨਵਾਦ।